ਇਹ ਆ ਬਾਬਿਆਂ ਦੀ, ਸ਼ਾਹਪੁਰ ਵਾਲਿਆਂ ਦੀ ਕੁਟੀਆ। ਸ਼ਿਮਲੇ ਤੋਂ ਅੱਗੇ ਰੋਹੜੂ ਤੇ ਰੋਹੜੂ ਤੋਂ ਅੱਗੇ ਬਾਸਲਾ। ਇੱਥੇ ਜਿਹਨੇ ਆਉਣਾ ਹੋਵੇ, ਇੱਥੇ ਸਾਡੇ ਕੋਲੋਂ ਐਡਰੈਸ ਲੈ ਸਕਦਾ। ਬਾਕੀ ਉਹ ਸਾਹਮਣੇ ਵਾਲੀਆਂ ਜਿਹੜੀਆਂ ਪਹਾੜੀਆਂ ਵਾ, ਉਹ ਇੱਥੋਂ ਕਾਫੀ ਦੂਰ ਆ, ਅਲੱਗ ਸੜਕ ਜਾਂਦੀ ਆ। ਉਹਨਾਂ ਪਹਾੜੀਆਂ ਦੇ ਉੱਤੇ ਸਾਲਮ ਪੰਜਾ, ਸਾਲਮ ਮਿਸ਼ਰੀ, ਸਫੈਦ ਮੂਸਲੀ ਤੇ ਅਨੇਕਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਵਾ, ਜੋ ਉੱਥੇ ਪੁੱਟ ਕੇ ਲਿਜਾ ਕੇ ਆਪਣੇ ਮੰਡੀਆਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਵੇਚਦੇ ਆ, ਅੰਮ੍ਰਿਤਸਰ ਵੀ ਲੈ ਕੇ ਜਾਂਦੇ ਆ। ਇਹ ਉਹ ਪਹਾੜੀਆਂ, ਉਹਨਾਂ ਦੇ ਉੱਤੇ ਬਹੁਤ ਹੀ ਜਿਹੜੀਆਂ ਵਾ ਟੌਪ ਟੌਪ ਦੀਆਂ ਜੜੀਆਂ ਬੂਟੀਆਂ, ਕੀੜਾ ਜੜੀ ਵਗੈਰਾ, ਹੋਰ ਅਨੇਕਾਂ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਉੱਥੇ। ਤੇ ਇਹ ਸਾਰਾ ਉਹ ਅੱਗੇ ਸਾਹਮਣੇ ਰੋਹੜੂ ਸ਼ਹਿਰ ਇੱਥੋਂ ਕਾਫੀ ਨੀਵੀਂ ਜਗ੍ਹਾ ਤੇ ਦਿਖ ਰਿਹਾ।
उसका ज्यादा बढ़िया, तबले से ज्यादा तो मेरे को लगा नहीं कुछ अच्छा होगा।
ਇਹ ਸੰਗਤਾਂ ਜਲ ਪਾਣੀ ਛਕ ਰਹੀਆਂ।
महाराज जी ने भी यही बोला।
ਵਧੀਆ ਮਾਰ ਮਾਸਟਰ।
हाँ जी।
ਇਹਦਾ ਬਾਹਰ ਦਾ ਪ੍ਰੋਗਰਾਮ ਬਣ ਸਕਦਾ।
तब वही महाराज जी ने खुद बोला था पहले।
ਇਹ ਪਤਾ ਕੀ ਹੈ, ਇਹਨੂੰ ਬੱਚਾ ਜੇ ਨਾ,
ਇਹ ਵੇਖੋ।
अभी इसको
ਇਹਨੂੰ ਇਹ ਗਿਆਨ ਨਹੀਂ ਹੈ। ਇਹ ਸੋਚਦਾ ਮੈਂ ਤਾਂ ਸ਼ੌਕ ਦਾ ਹੀ ਕਰ ਰਿਹਾ, ਜਿਹੜਾ ਕੁਝ ਵੀ ਕਰ ਰਿਹਾ। ਇਹ ਤੇ ਲਾਈਫ ਬਣ ਸਕਦੀ ਹੈ ਤਬਲੇ 'ਚ।
ਬਹੁਤ ਹੀ ਸੁੰਦਰ ਜਗ੍ਹਾ ਵਾ, ਬਹੁਤ ਹੀ ਵਧੀਆ ਮੌਸਮ, ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਹਟ ਜਾਂਦੀਆਂ। ਇੱਥੇ ਅਸੀਂ ਕੱਲ੍ਹ ਵੀ ਪਹਾੜੀਆਂ ਦੇ ਉੱਪਰ ਚੜ੍ਹ ਕੇ ਆਏ, ਬਿਲਕੁਲ ਕੋਈ ਖੱਲੀਆਂ ਨਹੀਂ ਪਈਆਂ, ਕੋਈ ਥਕੇਵਾਂ ਨਹੀਂ ਹੋਇਆ। ਅੱਜ ਵੀ ਬਿਲਕੁਲ ਹੀ ਕੋਈ ਥਕੇਵਾਂ ਨਹੀਂ, ਕੋਈ ਲੱਤਾਂ ਨਹੀਂ ਫੁੱਲਦੀਆਂ। ਆਪਣੇ ਤੇ ਇੰਨਾ ਪਹਾੜੀਆਂ ਚੜ੍ਹ ਜਾਈਏ, ਤੁਸੀਂ ਅਨੰਦਪੁਰ ਸਾਹਿਬ ਹੀ ਘੁੰਮ ਲਓ, ਤੇ ਪ੍ਰਦੂਸ਼ਣ ਦੀ ਵਜ੍ਹਾ ਤੋਂ ਨਾਲ ਅਨੇਕਾਂ ਤਰ੍ਹਾਂ ਦੀਆਂ ਲੱਤਾਂ ਦਰਦ ਜਾਂ ਥਕਾਵਟ, ਸਾਹ ਚੜ੍ਹਦਾ। ਇੱਥੇ ਬਹੁਤ ਹੀ ਜਿਹੜਾ ਵਾ ਬਿਲਕੁਲ ਹੀ ਥਕੇਵਾਂ ਨਹੀਂ ਹੁੰਦਾ, ਸਰੀਰ ਸਗੋਂ ਤੰਦਰੁਸਤ ਹੋ ਜਾਂਦਾ। ਜਿਨ੍ਹਾਂ ਨੇ ਵੀ ਆਉਣਾ ਹੋਵੇ, ਉਹ ਸਾਡੇ ਕੋਲੋਂ ਐਡਰੈਸ ਲੈ ਕੇ ਇੱਥੇ ਰਹਿਣ ਦੀ ਸੁਵਿਧਾ ਵੀ, ਸਾਰਾ ਕੁਝ, ਲੰਗਰ ਪਾਣੀ, ਸਾਰਾ ਕੁਝ, ਕਮਰੇ, ਹਰੇਕ ਤਰ੍ਹਾਂ ਦੀ ਸਹੂਲਤ ਆ। ਬੜਾ ਵਧੀਆ ਜਿਹੜਾ ਇਹ ਸਥਾਨ ਆ, ਰਮਣੀਕ ਜਗ੍ਹਾ ਵਾ। ਇਹ ਵੇਖੋ, ਅਜੇ ਤਿਆਰ ਹੋਣ ਡਿਆ ਵਾ ਮਹਾਰਾਜ ਦਾ ਦਰਬਾਰ, ਉੱਪਰ ਜਾਣਾ ਵਾ। ਹੌਲੀ ਹੌਲੀ ਸਾਰਾ ਕੁਝ ਬਣ ਜੂਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸੰਗਤਾਂ ਤੱਕ ਪਹੁੰਚ ਜੇ ਤੇ ਸੰਗਤਾਂ ਵੀ ਇਸ ਜਗ੍ਹਾ ਦੇ ਦਰਸ਼ਨ ਕਰ ਸਕਦੀਆਂ ਵਾ, ਘੁੰਮ ਸਕਦੀਆਂ ਵਾ, ਕਿਉਂਕਿ ਦੀਨ ਦੁਨੀਆ ਦਾ ਪਤਾ ਚੱਲਦਾ ਰਹਿੰਦਾ ਵਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੈਦ ਕਰਮਜੀਤ ਸਿੰਘ, ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।